ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। jeetproduction ਵਿੱਚ ਤੁਹਾਡਾ ਸਵਾਗਤ ਹੈ। ਆਪਾਂ ਆਪਣੀ ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਤੇ ਉਹ ਕਿਹੜੀ ਚੀਜ਼ ਹੈ ਜੋ ਕੱਲ ਨੂੰ ਸੰਗਰਾਂਦ ਵਾਲੇ ਦਿਨ ਆਪਾਂ ਗੁਰੂ ਘਰੋਂ ਲੈ ਕੇ ਆਉਣੀ ਹੈ, ਜਿਸ ਨਾਲ ਸਾਡੀ ਕਿਸਮਤ ਬਦਲ ਜਾਵੇ, ਭਾਗ ਖੁੱਲ ਜਾਣ। ਕਿਉਂਕਿ ਸਾਡੇ ਵਿੱਚੋਂ ਬਹੁਤੇ ਭੈਣ ਭਰਾ ਕਹਿੰਦੇ ਹਨ ਕਿ ਸਾਡੇ ਤਾਂ ਭਾਗ ਹੀ ਸੁੱਤੇ ਹਨ, ਸਾਨੂੰ ਕਾਰੋਬਾਰ ਵਿੱਚ ਘਾਟਾ ਪੈਂਦਾ ਹੈ। ਤਾਂ ਫਿਰ ਉਹ ਲੋਕ ਅਜਿਹਾ ਕੀ ਕਰਨ ਕਿ ਉਹਨਾਂ ਦੇ ਸੁੱਤੇ ਭਾਗ ਖੁੱਲ ਜਾਣ? ਕਿਸ ਤਰ੍ਹਾਂ ਪਰਮਾਤਮਾ ਦੀ ਮਿਹਰ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਮਿਹਰ ਉਹਨਾਂ ਤੇ ਹੋਵੇ, ਸਤਿਗੁਰੂ ਆਪਦੇ ਘਰ ਦੀਆਂ ਬਰਕਤਾਂ ਰਹਿਮਤਾਂ ਉਹਨਾਂ ਦੀ ਝੋਲੀ ਪਾ ਦੇਣ। ਤਾਂ ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਾਂਗੇ ਕਿ ਸੰਗਰਾਂਦ ਵਾਲੇ ਦਿਨ ਹੀ ਆਪਾਂ ਕਿਉਂ ਕਿਹਾ। ਸਾਧ ਸੰਗਤ ਜੀ, ਵੈਸੇ ਤਾਂ ਸਾਰੇ ਦਿਨ ਹੀ ਚੰਗੇ ਹੁੰਦੇ ਨੇ, ਪਰਮਾਤਮਾ ਦੇ ਬਣਾਏ ਹੋਏ ਇਹ ਦਿਨ ਰਾਤ ਸਭ ਇੱਕ ਬਰਾਬਰ ਹਨ, ਪਰ ਸੰਗਰਾਂਦ, ਮੱਸਿਆ, ਪੁੰਨਿਆ ਇਹਨਾਂ ਦਿਨਾਂ ਦਾ ਆਪਣਾ ਅੱਡ ਮਹੱਤਵ ਹੈ। ਇਹਨਾਂ ਦਿਨਾਂ ਨੂੰ ਕਿਸੇ ਕੰਮ ਦੀ ਸ਼ੁਰੂਆਤ ਕਰਨ ਲਈ ਬੜਾ ਹੀ ਚੰਗਾ ਤੇ ਪਵਿੱਤਰ ਸਮਾਂ ਮੰਨਿਆ ਜਾਂਦਾ ਹੈ। ਇਸ ਲਈ ਜੇ ਹਜੇ ਤੱਕ ਤੁਸੀਂ ਵੀ ਗੁਰੂ ਦੀ ਕਿਰਪਾ ਰਹਿਮਤ ਤੋਂ ਵਾਂਝੇ ਹੋ ਤਾਂ ਕੱਲ ਸੰਗਰਾਂਦ ਵਾਲੇ ਦਿਨ ਗੁਰੂ ਘਰ ਜਾਓ, ਆਪਦੇ ਚੰਗੇ ਸਮੇਂ ਦੀ, ਆਪਦੀ ਆਉਣ ਵਾਲੀ ਜ਼ਿੰਦਗੀ ਦੀ ਚੰਗੀ ਸ਼ੁਰੂਆਤ ਕਰੋ, ਸੱਚੀ ਸੁੱਚੀ ਕਿਰਤ ਕਰਨ ਦੀ ਸ਼ੁਰੂਆਤ ਕਰੋ ਤੇ ਸੱਚੀ ਸੁੱਚੀ ਕਿਰਤ ਵਿੱਚ ਬਰਕਤ ਜ਼ਰੂਰ ਪੈਂਦੀ ਹੈ। ਤੇ ਖਾਸ ਕਰਕੇ ਜਦੋਂ ਅਸੀਂ ਗੁਰੂ ਦੀ ਹਜ਼ੂਰੀ ਵਿੱਚ ਆਪਦੇ ਮਨ ਨੂੰ ਪੱਕਾ ਕਰ ਲੈਂਦੇ ਹਾਂ ਕਿ ਅੱਜ ਤੋਂ ਬਾਅਦ ਮੈਂ ਆਪਦੀ ਕਿਰਤ ਵਿੱਚ ਕਿਸੇ ਤਰ੍ਹਾਂ ਦੀ ਕੋਈ ਬੇਈਮਾਨੀ ਨਹੀਂ ਕਰਨੀ, ਸੱਚੇ ਮਨੋਂ ਕਿਰਤ ਕਰਨੀ ਸ਼ੁਰੂ ਕਰਨੀ ਹੈ, ਤਾਂ ਤੁਹਾਡਾ ਕੀਤਾ ਇਹ ਪ੍ਰਣ ਤੇ ਪਰਮਾਤਮਾ ਤੇ ਕੀਤਾ ਵਿਸ਼ਵਾਸ, ਤਾਂ ਫਿਰ ਸਤਿਗੁਰੂ ਜੀ ਵੀ ਆਪਦੀ ਰਹਿਮਤ ਦੀ ਮੋਹਰ ਲਾ ਦਿੰਦੇ ਹਨ। ਇੱਕ ਵਾਰ ਇਸੇ ਤਰ੍ਹਾਂ ਹੀ ਸਾਡੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਬੈਠੇ ਹੋਏ ਕੀਰਤਨ ਕਰ ਰਹੇ ਸਨ, ਤਾਂ ਸਾਹਮਣੇ ਦੂਰ ਤੋਂ ਇੱਕ ਫੇਰੀ ਵਾਲਾ ਆ ਰਿਹਾ ਸੀ। ਗੁਰੂ ਜੀ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ, ਮਰਦਾਨਿਆ ਦੇਖ ਭਲਾ ਉਹ ਸਾਹਮਣੇ ਕੌਣ ਆਉਂਦਾ ਹੈ। ਤਾਂ ਭਾਈ ਮਰਦਾਨਾ ਜੀ ਕਹਿਣ ਲੱਗੇ, ਗੁਰੂ ਜੀ ਤੁਸੀਂ ਤਾਂ ਜਾਣੀ ਜਾਣ ਹੋ, ਦਿਲਾਂ ਦੀਆਂ ਜਾਣਨ ਵਾਲੇ ਹੋ, ਮੈਂ ਨਿਮਾਣਾ, ਮੈਨੂੰ ਇੰਨੀ ਦੂਰ ਤੋਂ ਨਹੀਂ ਪਤਾ ਕਿ ਇਹ ਕੌਣ ਹੈ। ਓਨੇ ਨੂੰ ਉਹ ਇਨਸਾਨ ਵੀ ਲਾਗੇ ਆ ਜਾਂਦਾ ਹੈ। ਉਸ ਦੇ ਕੋਲ ਤੱਕੜੀ ਵੱਟੇ ਤੇ ਕੁਝ ਵੇਚਣ ਲਈ ਸਮਾਨ ਵੇਖ ਕੇ ਭਾਈ ਮਰਦਾਨਾ ਜੀ ਸਮਝ ਜਾਂਦੇ ਹਨ ਕਿ ਇਹ ਕੋਈ ਫੇਰੀ ਵਾਲਾ ਹੈ। ਜਦੋਂ ਉਹ ਵੀ ਗੁਰੂ ਜੀ ਦੇ ਕੋਲ ਤੇ ਭਾਈ ਮਰਦਾਨਾ ਜੀ ਦੇ ਕੋਲ ਛਾਵੇਂ ਆ ਕੇ ਖਲੋ ਜਾਂਦਾ ਹੈ, ਆ ਕੇ ਸਿਰ ਨੀਵਾਂ ਕਰਕੇ ਆਦਰ ਨਾਲ ਬੁਲਾਉਂਦਾ ਹੈ। ਪਰ ਉਸ ਇਨਸਾਨ ਨੂੰ ਕੁਝ ਨਹੀਂ ਸੀ ਪਤਾ ਕਿ ਇਹ ਕੌਣ ਹਨ, ਪਰ ਉਹ ਗੁਰੂ ਜੀ ਦੇ ਚਿਹਰੇ ਦਾ ਨੂਰ ਵਾਰ-ਵਾਰ ਵੇਖ ਰਿਹਾ ਸੀ। ਤਾਂ ਭਾਈ ਮਰਦਾਨਾ ਜੀ ਕਹਿਣ ਲੱਗੇ ਕਿ ਇਹ ਜਗਤ ਦੇ ਤਾਰਨਹਾਰ ਗੁਰੂ ਨਾਨਕ ਹਨ। ਜਦੋਂ ਉਸ ਫੇਰੀ ਵਾਲੇ ਨੂੰ ਇਹ ਗੱਲ ਪਤਾ ਲੱਗੀ ਤਾਂ ਉਹ ਹੋਰ ਵੀ ਪਿਆਰ ਵਿੱਚ, ਆਦਰ ਵਿੱਚ ਭਿੱਜ ਕੇ ਸਿਰ ਝੁਕਾਉਂਦਾ ਹੈ ਤੇ ਕਹਿੰਦਾ ਹੈ, ਗੁਰੂ ਜੀ, ਤੁਸੀਂ ਤਾਂ ਮੱਥੇ ਦੇ ਲੇਖ ਵੀ ਬਦਲ ਦਿੰਦੇ ਹੋ ਤੇ ਮੇਰੇ ਪਰਿਵਾਰ ਵਿੱਚ 5 ਜੀਅ ਖਾਣ ਵਾਲੇ ਹਨ ਤੇ ਮੈਂ ਸਾਰਾ ਦਿਨ ਕਮਾਈ ਕਰਦਾ ਹਾਂ, ਪਰ ਬਰਕਤ ਫਿਰ ਵੀ ਨਹੀਂ ਪੈਂਦੀ। ਤਾਂ ਗੁਰੂ ਜੀ ਨੇ ਬਚਨ ਕੀਤੇ ਕਿ ਸੱਚੀ ਸੁੱਚੀ ਕਿਰਤ ਕਰ, ਅੱਜ ਤੋਂ ਤੂੰ ਤੱਕੜੀ ਵੱਟਿਆਂ ਨਾਲ ਤੋਲਣ ਲੱਗਿਆਂ ਕਦੇ ਵੀ ਕਿਸੇ ਨਾਲ ਬੇਈਮਾਨੀ ਨਾ ਕਰੀਂ, ਤਾਂ ਫਿਰ ਵੇਖੀਂ ਸਾਰੇ ਦਿਨ ਵਿੱਚ ਤੂੰ ਕੁਝ ਘੰਟੇ ਵੀ ਜੇ ਕੰਮ ਕਰ ਲਿਆ ਤਾਂ ਤੇਰੀ ਇਹ ਸੱਚੀ ਸੁੱਚੀ ਮਿਹਨਤ ਦੇ ਨਾਲ ਤੇਰੇ ਘਰ ਵਿੱਚ ਬਰਕਤਾਂ ਹੀ ਬਰਕਤਾਂ ਰਹਿਣਗੀਆਂ, ਕਦੇ ਵੀ ਕਿਸੇ ਚੀਜ਼ ਦੀ ਕਮੀ ਨਹੀਂ ਆਏਗੀ। ਇਹ ਬਚਨ ਸੁਣ ਕੇ ਉਹ ਫੇਰੀ ਵਾਲਾ ਧੰਨ ਹੋ ਗਿਆ। ਸੰਗਤ ਜੀ, ਇਸੇ ਹੀ ਤਰ੍ਹਾਂ ਇੱਕ ਸੇਠ ਸੀ ਤੇ ਉਹਦੇ ਕੰਮ ਵਿੱਚ ਵੀ ਬਰਕਤ ਨਹੀਂ ਪੈ ਰਹੀ ਸੀ। ਉਹ ਦੁਖੀ ਸੀ, ਹਰ ਵੇਲੇ ਇਹੀ ਸੋਚਦਾ ਰਹਿੰਦਾ ਸੀ ਕਾਰੋਬਾਰ ਵਿੱਚ ਘਾਟਾ ਕਿਉਂ ਪੈ ਰਿਹਾ ਹੈ। ਇੱਕ ਦਿਨ ਉਹ ਵੀ ਇੱਕ ਸੰਤਾਂ ਦੇ ਕੋਲ ਗਿਆ। ਉਹਨਾਂ ਸੰਤਾਂ ਨੇ ਨੇਕ ਕਮਾਈ ਦੀ ਜੁਗਤ ਦੱਸੀ ਕਿ ਅੱਜ ਤੋਂ ਸੇਠ ਤੂੰ ਘੱਟ ਤੋਲਣਾ ਬੰਦ ਕਰ ਦੇ। ਜਿਸ ਦਿਨ ਤੋਂ ਉਸ ਸੇਠ ਨੇ ਘੱਟ ਤੋਲਣਾ ਬੰਦ ਕਰ ਦਿੱਤਾ, ਉਸ ਦਿਨ ਤੋਂ ਹੀ ਕਾਰੋਬਾਰ ਵਿੱਚ ਵਾਧੇ ਹੋਣੇ ਸ਼ੁਰੂ ਹੋ ਗਏ। ਉਸ ਦੀਆਂ ਦੁਕਾਨਾਂ, ਆੜ੍ਹਤਾਂ, ਕਾਰੋਬਾਰ ਹੋਰ ਖੁੱਲ੍ਹ ਗਿਆ। ਉਸ ਨੇ ਤਾਂ ਆਪਣੇ ਹੱਥਾਂ ਨਾਲ ਤੋਲਣਾ ਹੀ ਬੰਦ ਕਰ ਦਿੱਤਾ। ਜੋ ਵੀ ਦੁਕਾਨ 'ਤੇ ਸਮਾਨ ਲੈਣ ਆਉਂਦਾ, ਸੌਦਾ ਲੈਣ ਆਉਂਦਾ, ਉਸ ਨੂੰ ਕਹਿੰਦਾ ਕਿ ਆਪਦੀ ਜ਼ਰੂਰਤ ਅਨੁਸਾਰ ਤੋਲ ਲਵੋ ਤੇ ਪੈਸੇ ਮੇਰੇ ਕੋਲ ਜਮ੍ਹਾਂ ਕਰਵਾ ਦਿਓ। ਕੰਮ ਵਿੱਚ ਬਰਕਤ ਪੈਣ ਲੱਗੀ। ਲੋਕ ਵਾਹ ਵਾਹ ਕਰਨ ਲੱਗੇ ਕਿ ਇੰਨਾ ਇਮਾਨਦਾਰ ਸੇਠ ਅੱਜ ਤੱਕ ਨਹੀਂ ਵੇਖਿਆ। ਉਹ ਲੋਕਾਂ 'ਤੇ ਭਰੋਸਾ ਕਰਨ ਲੱਗਾ। ਕਾਫੀ ਸਮਾਂ ਲੰਘ ਗਿਆ। ਉਸ ਨੇ ਹੁਣ ਤਾਂ ਆਪਦੀ ਆੜ੍ਹਤ 'ਤੇ ਵੱਟੇ ਵੀ ਸੋਨੇ ਦੇ ਰੱਖ ਲਏ। ਉਸ ਨੂੰ ਫਿਰ ਇੱਕ ਦਿਨ ਪਤਾ ਲੱਗਾ ਕਿ ਉਹੀ ਸੰਤ ਇਸ ਇਲਾਕੇ ਵਿੱਚ ਆਏ ਹੋਏ ਨੇ, ਕਿਉਂ ਨਾ ਉਹਨਾਂ ਦਾ ਮੈਂ ਸ਼ੁਕਰਾਨਾ ਕਰਾਂ। ਇਸ ਵਾਰ ਜਦੋਂ ਉਹ ਗਿਆ ਤਾਂ ਸੰਤ ਜੀ ਦਾ ਸ਼ੁਕਰਾਨਾ ਕੀਤਾ ਅਤੇ ਸੰਤ ਜੀ ਨੂੰ ਫੇਰ ਕਹਿਣ ਲੱਗਾ ਕਿ ਸੰਤ ਜੀ, ਮੇਰੇ ਲਈ ਕੋਈ ਬਚਨ ਕਰੋ। ਸੰਤ ਜੀ ਕਹਿੰਦੇ ਕਿ ਜੋ ਵੱਟੇ ਤੇਰੀ ਦੁਕਾਨ ਤੇ ਹਨ, ਉਹਨਾਂ ਨੂੰ ਕਿਸੇ ਨਦੀ ਵਿੱਚ ਸੁੱਟ ਦੇ। ਪਹਿਲਾਂ ਤਾਂ ਉਹ ਹੈਰਾਨ ਸੀ, ਪਰ ਫਿਰ ਉਸ ਨੂੰ ਸੰਤ ਜੀ ਤੇ ਭਰੋਸਾ ਸੀ। ਉਸ ਨੇ ਘਰੇ ਆ ਕੇ ਪਹਿਲਾ ਕੰਮ ਇਹੀ ਕੀਤਾ, ਆਪਦੀ ਦੁਕਾਨ ਤੇ ਗਿਆ ਅਤੇ ਵੱਟੇ ਚੁੱਕੇ ਤੇ ਨਦੀ ਵਿੱਚ ਸੁੱਟ ਆਂਦੇ। ਹਾਲੇ ਦੂਜਾ ਹੀ ਦਿਨ ਸੀ ਕਿ ਜਿਸ ਨਦੀ ਵਿੱਚ ਉਸ ਨੇ ਵੱਟੇ ਸੁੱਟੇ ਹੋਏ ਸਨ, ਉੱਥੋਂ ਦੀ ਲਾਗੇ ਪਿੰਡ ਦੇ ਗਾਹਕ ਜੋ ਉਸ ਸੇਠ ਕੋਲ ਸੌਦਾ ਲੈਣ ਆਉਂਦੇ ਸਨ, ਉਹ ਨਦੀ ਪਾਰ ਕਰਨ ਲੱਗੇ। ਪਾਣੀ ਦਾ ਵਹਾਅ ਘੱਟ ਹੋਣ ਕਰਕੇ ਜਦੋਂ ਪਾਣੀ ਵਿੱਚੋਂ ਲੰਘੇ, ਪੈਰਾਂ ਵਿੱਚ ਵੱਟੇ ਖੁੱਭੇ। ਚੁੱਕ ਕੇ ਵੇਖਿਆ ਤਾਂ ਇੱਕ ਤੋਂ ਬਾਅਦ ਇੱਕ ਸੋਨੇ ਦਾ ਵੱਟਾ ਉਹਨਾਂ ਨੂੰ ਲੱਭ ਗਿਆ। ਵੱਟੇ ਚੁੱਕਦੇ ਹੀ ਉਹ ਪਛਾਣ ਗਏ ਕਿ ਇਹ ਵੱਟੇ ਤਾਂ ਸੇਠ ਦੀ ਦੁਕਾਨ ਦੇ ਹਨ, ਲੱਗਦਾ ਹੈ ਕਿਸੇ ਨੇ ਚੋਰੀ ਕਰ ਲਏ ਤੇ ਉਸ ਕੋਲੋਂ ਇੱਥੇ ਹੀ ਡਿੱਗ ਗਏ। ਉਹਨਾਂ ਨੇ ਵੱਟੇ ਇਕੱਠੇ ਕੀਤੇ ਤੇ ਸੇਠ ਕੋਲ ਪਹੁੰਚ ਗਏ। ਸੇਠ ਹੈਰਾਨ ਸੀ ਕਿ ਨਦੀ ਵਿੱਚ ਸੁੱਟਣ ਤੋਂ ਬਾਅਦ ਵੀ ਵੱਟੇ ਮੇਰੇ ਕੋਲ ਆ ਗਏ। ਤਾਂ ਉਸ ਨੇ ਉਹ ਵੱਟੇ ਲਏ ਅਤੇ ਸੰਤ ਜੀ ਦੇ ਕੋਲ ਪਹੁੰਚ ਗਿਆ। ਜਾ ਕੇ ਸੰਤ ਜੀ ਨੂੰ ਕਹਿਣ ਲੱਗਾ, ਮੈਂ ਤਾਂ ਤੁਹਾਡੇ ਬਚਨਾਂ ਦੀ ਪਾਲਣਾ ਕੀਤੀ ਸੀ, ਪਰ ਇਹ ਫਿਰ ਵੀ ਮੇਰੇ ਕੋਲ ਆ ਗਏ। ਸੰਤ ਜੀ ਕਹਿੰਦੇ, ਭਲਿਆ, ਇਹੀ ਮੈਂ ਤੈਨੂੰ ਸਮਝਾਉਣਾ ਚਾਹੁੰਦਾ ਸਾਂ। ਜੇ ਹੱਕ ਸੱਚ ਤੇ ਨੇਕ ਕਮਾਈ ਹੋਵੇ, ਉਹ ਕਦੇ ਵੀ ਵਿਅਰਥ ਨਹੀਂ ਜਾਂਦੀ। ਜਪਿਆ ਹੋਇਆ ਗੁਰੂ ਦਾ ਨਾਮ ਭਾਵੇਂ ਉਹ ਇੱਕ ਪਲ ਹੀ ਕਿਉਂ ਨਾ ਹੋਵੇ, ਇੱਕ ਨਾ ਇੱਕ ਦਿਨ ਉਸ ਦਾ ਵੀ ਫਲ ਸਾਨੂੰ ਮਿਲ ਜਾਂਦਾ ਹੈ। ਇਸੇ ਹੀ ਤਰ੍ਹਾਂ ਸੱਚੀ ਸੁੱਚੀ ਮਨੋਂ, ਹਿਰਦੇ ਵਿੱਚੋਂ, ਅੰਦਰੋਂ ਆਤਮਾ ਨਾਲ ਤੇ ਸਰੀਰ ਵਿੱਚ ਰਹਿੰਦਿਆਂ ਇਹਨਾਂ ਹੱਥਾਂ ਨਾਲ ਕੀਤੀ ਹੱਕ ਸੱਚ ਦੀ ਨੇਕ ਕਮਾਈ ਕਦੇ ਵੀ ਰੁੜ੍ਹਦੀ ਨਹੀਂ, ਉਸ ਦਾ ਵੀ ਫਲ ਸਾਨੂੰ ਜ਼ਰੂਰ ਹੀ ਮਿਲਦਾ ਹੈ। ਇਸ ਲਈ ਸਾਧ ਸੰਗਤ ਜੀ, ਅੱਜ ਦੀ ਇਹ ਕਹਾਣੀ ਸੁਣਾਉਣ ਦਾ ਇਹੀ ਮਤਲਬ ਸੀ ਕਿ ਇਸ ਤੋਂ ਅਸੀਂ ਵੀ ਕੋਈ ਸਿੱਖਿਆ ਲਈਏ ਤੇ ਇਸ ਸੰਗਰਾਂਦ ਵਾਲੇ ਦਿਨ ਤੋਂ ਹੀ ਨਾਮ ਸਿਮਰਨ, ਅੰਮ੍ਰਿਤ ਵੇਲੇ ਦੀ ਦਾਤ ਗੁਰੂ ਤੋਂ ਮੰਗ ਕੇ ਲੈ ਆਈਏ, ਚੰਗੀ ਸ਼ੁਰੂਆਤ ਕਰੀਏ, ਬਾਣੀ ਨਾਲ ਜੁੜੀਏ। ਜਦੋਂ ਬਾਣੀ ਪੜ੍ਹਾਂਗੇ, ਵਿਚਾਰਾਂਗੇ, ਉਦੋਂ ਇਹਨਾਂ ਹੱਥਾਂ ਨਾਲ ਮਾੜਾ ਕਰਨ ਲੱਗਿਆਂ ਆਪਾਂ 100 ਵਾਰ ਸੋਚਾਂਗੇ। ਸਾਡੇ ਹੱਥ ਘੱਟ ਤੋਲਣ, ਬੁਰਾ ਕਰਨ ਤੋਂ ਆਪੇ ਰੁਕ ਜਾਂਦੇ ਹਨ, ਕਿਉਂਕਿ ਗੁਰਬਾਣੀ ਹੀ ਸਾਨੂੰ ਸਿੱਧੇ ਰਸਤੇ ਪਾਉਂਦੀ ਹੈ। ਗੁਰੂ ਘਰੋਂ ਅਸੀਂ ਇੱਕ ਚੀਜ਼ ਲੈ ਕੇ ਆਉਣੀ ਹੈ ਤੇ ਉਹ ਹੈ ਜ਼ਿੰਦਗੀ ਦੀ ਚੰਗੀ ਸੇਧ।